ਬਾਦਸ਼ਾਹਾਂ ਦਾ ਬਾਦਸ਼ਾਹ, ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸੱਚੇ ਸਤਿਗੁਰਾਂ ਦੀ ਚੜ੍ਹਤ, ਪਹਿਰਾਵਾ, ਕਿਉਂਕਿ ਸਮੇਂ ਦੇ ਰਾਜਿਆਂ ਨੂੰ ਇਹ ਚੈਲੰਜ ਸੀ। ਸਤਿਗੁਰਾਂ ਨੇ ਆਪਣੀ ਚੜ੍ਹਤ ਰੱਖੀ, ਤਖਤ ਲਾਇਆ, ਕਲਗੀ ਲਾਈ, ਦਸਤਾਰ ਸਜਾਈ। ਇਹ ਜ਼ਾਲਮ ਰਾਜਿਆਂ ਨੂੰ ਚੈਲੰਜ ਸੀ, ਕਿਉਂਕਿ ਜ਼ਾਲਮ ਰਾਜੇ ਸੀ ਜਿਹੜੇ, ਇਹ ਕਹਿੰਦੇ ਸੀ ਵੀ ਕੋਈ ਘੋੜ ਸਵਾਰੀ ਨਹੀਂ ਕਰ ਸਕਦਾ, ਕੋਈ ਦਸਤਾਰ ਨਹੀਂ ਸਜਾ ਸਕਦਾ, ਮਤਲਬ ਗੁਲਾਮ ਰੱਖਦੇ ਸੀ ਨਾ ਲੋਕਾਂ ਨੂੰ। ਪਰ ਸਤਿਗੁਰੂ ਕਹਿੰਦੇ, ਗੁਰੂ ਘਰ ਕਿਸੇ ਦੀ ਗੁਲਾਮੀ ਨਹੀਂ ਕਬੂਲਦਾ। ਇਸ ਕਰਕੇ ਸਤਿਗੁਰੂ ਆਪਣੀ ਪੂਰੀ ਚੜ੍ਹਤ ਰੱਖਦੇ ਸੀ। ਆਪਾਂ ਸਾਹਮਣੇ ਸਰੂਪ ਦੇਖ ਰਹੇ ਹਾਂ ਗੁਰੂ ਸਾਹਿਬ ਦਾ। ਇਹ ਰਾਜਿਆਂ ਦੇ ਰਾਜੇ, ਮਹਾਰਾਜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਚਰਨਾਂ ਦੀ ਧੂੜ ਸਨ, ਜਿੰਨੇ ਵੀ ਰਾਜੇ ਸੀ ਉਸ ਸਮੇਂ ਦੇ। ਇਹ ਰਾਜਿਆਂ ਨੂੰ ਚੈਲੰਜ ਸੀ ਸਤਿਗੁਰਾਂ ਦਾ, ਇੰਨੀ ਚੜ੍ਹਤ ਰੱਖਣੀ ਆਪਦੀ। ਬਾਦਸ਼ਾਹ ਵਾਲਾ ਬੇਸ, ਰਾਜਿਆਂ ਦੇ ਰਾਜੇ ਮਹਾਰਾਜ। ਚਲੋ, ਇਹ ਇੰਨੀ ਕੁ ਸਿਫਤ ਗੁਰੂ ਦੇ ਬਾਣੇ ਦੀ, ਤੇ ਬਾਕੀ ਸਿਫਤ ਸਲਾਹ ਤਾਂ ਸਤਿਗੁਰਾਂ ਦੀ ਕੀਤੀ ਨਹੀਂ ਜਾ ਸਕਦੀ। ਕਿਉਂ? ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ। ਗੁਰੂ ਸੱਚੇ ਪਾਤਸ਼ਾਹ ਜੀਵ ਆਤਮਾ ਨੂੰ ਅਕਾਲ ਪੁਰਖ ਵਾਹਿਗੁਰੂ ਨਾਲੋਂ ਵਿਛੜੀਆਂ ਹੋਈਆਂ ਰੂਹਾਂ ਨੂੰ ਗੁਰੂ ਮਿਲਾ ਦਿੰਦਾ ਹੈ ਤੇ ਹਰੀ ਪ੍ਰਭੂ ਪਰਮਾਤਮਾ ਦੀ ਦਰਗਾਹ ਦੇ ਵਿੱਚ ਉਹਨਾਂ ਦਾ ਵਸੇਬਾ ਕਰਾ ਦਿੰਦਾ। ਜੋ ਆਪਾਂ ਸਤਿਗੁਰਾਂ ਦੀ ਕਿਰਪਾ ਸਦਕਾ ਲੜੀਵਾਰ ਸ਼ਬਦ ਵਿਚਾਰ ਕਰਦੇ ਹਾਂ, ਅੱਜ ਪਾਵਨ ਪਵਿੱਤਰ ਅੰਗ 432 ਤੇ ਹੀ ਸੁਭਾਇਮਾਨ ਸ਼ਬਦ ਹੈ, ਉਹਦੇ ਵਿੱਚੋਂ ਪੰਕਤੀਆਂ ਰਹਿੰਦੀਆਂ ਨੇ। ਉਹ ਜੋ ਅੱਖਰੀ ਇੱਕ ਇੱਕ ਅੱਖਰ ਦਾ ਭਾਵ ਦੱਸਦੇ ਨੇ ਸਤਿਗੁਰੂ। ਅੱਜ ਖੱਖੇ ਅੱਖਰ ਦੀ ਗੱਲ ਕਰਦੇ ਨੇ ਮਹਾਰਾਜ। ਖੱਖੇ ਖੁੰਦਕਾਰ ਸ਼ਾਹ ਆਲਮ, ਕਰ ਖਰੀਦ ਜਿਨ ਖਰਚ ਦੀਆ। ਮਹਾਰਾਜ ਕਹਿੰਦੇ ਨੇ, ਜੋ ਸਦਾ ਸਾਰੀ ਦੁਨੀਆ ਦਾ ਪਾਤਸ਼ਾਹ ਹੈ, ਜੋ ਖੁਦਾ ਸਾਰੀ ਦੁਨੀਆ ਦਾ ਪਾਤਸ਼ਾਹ ਹੈ ਤੇ ਜਿਸ ਨੇ ਸਾਰੇ ਜਗਤ ਨੂੰ ਰੋਜੀ ਅਪੜਾਈ ਹੋਈ ਹੈ। ਹੇ ਭਾਈ, ਜੇ ਤੂੰ ਸੱਚਮੁੱਚ ਵਿਦਵਾਨ ਹੈ ਤਾਂ ਉਸੇ ਦੀ ਸਿਫਤ ਸਲਾਹ ਦਾ ਸੌਦਾ ਕਰ।
ਅਖਵਾਉਣਾ ਆਪਣੇ ਆਪ ਨੂੰ ਵਿਦਵਾਨ ਤੇ ਸਿਫਤ ਸਲਾਹਾਂ ਤੂੰ ਹੋਰ ਕਿਸੇ ਦੀਆਂ ਕਰਦਾ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ। ਜੇ ਤੂੰ ਭਾਈ ਵਿਦਵਾਨ ਆ, ਪੰਡਤ ਅਖਵਾਉਣਾ, ਪੰਡਤ ਮੈਨੇ ਵਿਦਵਾਨ ਹੁੰਦਾ ਜੀ। ਜੇ ਤੂੰ ਵਿਦਵਾਨ ਆ, ਪੰਡਤ ਹੈ, ਤਾਂ ਉਸੇ ਦੀ ਸਿਫਤ ਸਲਾਹ ਕਰ, ਅਕਾਲ ਪੁਰਖ ਵਾਹਿਗੁਰੂ ਦੀ। ਅੱਗੇ ਮਹਾਰਾਜ ਦੱਸਦੇ ਨੇ, ਬੰਧਨ ਜਾ ਕੇ, ਬੰਧਨ ਜਾ ਕੇ ਸਭ ਜਗ ਬਾਂਧਿਆ, ਅਵਰੀ ਕਾ ਨਹੀਂ ਹੁਕਮ ਪਿਆ। ਆ ਗਈ ਨਾ ਪੰਕਤੀ। ਮਹਾਰਾਜ ਕਹਿੰਦੇ ਜਿਸ ਦੇ ਹੁਕਮ ਵਿੱਚ ਸਾਰਾ ਜਗਤ ਨੱਥਿਆ ਹੋਇਆ ਹੈ ਤੇ ਉਸ ਤੋਂ ਬਿਨਾਂ ਕਿਸੇ ਹੋਰ ਦਾ ਹੁਕਮ ਨਹੀਂ ਚੱਲ ਸਕਦਾ ਇੱਥੇ, ਉਸੇ ਦੀ ਹੀ ਸਿਫਤ ਸਲਾਹ ਕਰ ਭਾਈ, ਜਿਹਦਾ ਹੁਕਮ ਚੱਲਦਾ ਹੈ, ਜਿਹਨੇ ਤੈਨੂੰ ਇਸ ਸੰਸਾਰ ਤੇ ਮਨੁੱਖੇ ਜਨਮ ਦੀ ਦਾਤ ਦੇ ਕੇ ਭੇਜਿਆ ਹੈ, ਜਿਹੜਾ ਅਕਾਲ ਪੁਰਖ ਵਾਹਿਗੁਰੂ ਆਪਣੀ ਕੁਦਰਤ ਦੇ ਨਿਯਮ ਮੁਤਾਬਕ ਰਿਜ਼ਕ ਪਾਣੀ ਪੈਦਾ ਕਰਦਾ ਤੇਰੇ ਵਾਸਤੇ, ਆਕਸੀਜਨ ਦੇ ਰਿਹਾ, ਪਾਣੀ ਤੈਨੂੰ ਦੇ ਰਿਹਾ, ਤਪਸ ਦੇ ਰਿਹਾ। ਹੁਣ ਸਰੀਰ ਅੰਦਰ ਵੀ ਹੈ ਨਾ, ਟੈਂਪਰੇਚਰ ਵੀ ਹੈ, 98 99 ਰਹਿੰਦਾ ਸਦਾ ਹੀ ਸਰੀਰ ਦੇ ਅੰਦਰ, ਚਾਹੇ ਜਿੰਨੀ ਮਰਜ਼ੀ ਸਰਦੀ ਹੋਵੇ, ਜਿੰਨੀ ਮਰਜ਼ੀ ਗਰਮੀ ਹੋਵੇ। ਇਹ ਨਹੀਂ ਹੈ ਵੀ ਗਰਮੀ ਨਾਲ ਵੱਧ ਜਾਂਦਾ ਤੇ ਜਾਂ ਸਰਦੀ ਨਾਲ ਡਾਊਨ ਹੋ ਜਾਂਦਾ ਨਾ। ਹਾਂ, ਕੋਈ ਸਰੀਰਕ ਪ੍ਰੋਬਲਮ ਹੈ ਤਾਂ ਹੁੰਦਾ ਵੱਧ ਘੱਟ ਤਾਪਮਾਨ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਟੈਂਪਰੇਚਰ, ਬੁਖਾਰ ਹੋ ਗਿਆ ਜਾਂ ਘੱਟ ਗਿਆ, ਉਹ ਗੱਲ, ਉਹ ਸਿਸਟਮ ਵੱਖਰਾ ਹੈ, ਉਹ ਨਿਯਮ ਵੱਖਰਾ ਇੱਕ। ਪਰ ਜਿਹੜਾ ਸਹੀ ਨਿਯਮ ਅਕਾਲ ਪੁਰਖ ਵਾਹਿਗੁਰੂ ਨੇ ਤੈਨੂੰ ਆਕਸੀਜਨ, ਟੈਂਪਰੇਚਰ ਤੇ ਪਾਣੀ, ਤਿੰਨਾਂ ਚੀਜ਼ਾਂ ਕਰਕੇ ਤੇਰਾ ਜੀਵਨ ਹੈ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਿਆ ਕਰ ਭਾਈ। ਮਹਾਰਾਜ ਕਹਿੰਦੇ ਜਿਸ ਦੇ ਹੁਕਮ ਵਿੱਚ ਸਾਰਾ ਜਗਤ ਨੱਥਿਆ ਹੋਇਆ ਹੈ ਤੇ ਜਿਸ ਤੋਂ ਬਿਨਾਂ ਕਿਸੇ ਹੋਰ ਦਾ ਹੁਕਮ ਨਹੀਂ ਚੱਲ ਸਕਦਾ, ਉਸੇ ਦੀ ਸਿਫਤ ਸਲਾਹ ਕਰ। ਵਾਹ। ਗੱਗੇ ਗੋਏ ਗਾਏ ਜਿਨ ਛੋਡੀ, ਗਲੀ ਗੱਲੀ ਗੋਬਿੰਦ ਗਰਭ ਭਇਆ। ਗੱਗੇ ਗੋਏ ਗਾਏ ਜਿਨ ਛੋਡੀ, ਗੱਲੀ ਗੋਬਿੰਦ ਗਰਭ ਭਇਆ। ਮਹਾਰਾਜ ਕਹਿੰਦੇ ਜਿਸ ਨੇ ਸਿਮਰਨ ਨਹੀਂ ਕੀਤਾ ਤੇ ਪ੍ਰਭੂ ਬਾਰੇ ਨਿਰੀਆਂ ਵਿਦਵਤਾ ਦੀਆਂ ਗੱਲਾਂ ਕੀਤੀਆਂ ਹਨ, ਉਹ ਹੰਕਾਰੀ ਬਣਦਾ ਹੈ। ਜੋ ਗੱਲਾਂ ਬਾਤਾਂ 'ਚ ਹੀ ਵੱਡਾ ਆਪਣੇ ਆਪ ਨੂੰ ਅਖਵਾਉਂਦਾ। ਆਪਾਂ ਚੈਨਲਾਂ 'ਤੇ ਵੀ ਸੁਣਦੇ ਹੁੰਦੇ ਹਾਂ, ਉਹ ਗੱਲਾਂ ਬਾਤਾਂ 'ਚ ਬੜੇ ਲੱਗਦੇ ਨੇ ਵੱਡੇ ਵੀ ਹਾਂ ਬੜਾ ਵਿਦਵਾਨ ਆ ਇਹ, ਪਰ ਜਦੋਂ ਉਹਦਾ ਰਿਜ਼ਲਟ ਮਿਲਦਾ ਤੇ ਫਿਰ ਉਹ ਪਤਾ ਲੱਗਦਾ ਵੀ ਇਹਦੇ ਕੋਲੇ ਉਸ ਗੁਰੂ ਵਾਲੀ ਸਮਝ ਨਹੀਂ ਹੈ, ਗੁਰੂ ਦੀ ਮੱਤ ਨਹੀਂ ਹੈ ਇਹਦੇ ਕੋਲੇ। ਗੁਰੂ ਦੀ ਮੱਤ ਤੋਂ ਬਿਨਾਂ ਜਿੰਨਾ ਮਰਜ਼ੀ ਭਾਈ ਸਿਆਣਾ ਪਿਆ, ਕੋਈ ਪੜ੍ਹਿਆ ਲਿਖਿਆ, ਗੁਰਬਾਣੀ ਕਹਿੰਦੀ ਆ ਪੜ੍ਹਿਆ ਮੂਰਖ ਆਖੀਏ ਜਿਸ ਮੁਖ ਨਾਹੀ ਗਿਆਨ। ਜਿਹਦੇ ਕੋਲੇ ਅਕਾਲ ਪੁਰਖ ਵਾਹਿਗੁਰੂ ਤੇ ਗੁਰੂ ਬਾਰੇ ਕੋਈ ਗਿਆਨ ਨਹੀਂ ਹੈ, ਉਹ ਜਿੰਨਾ ਮਰਜ਼ੀ ਪੜ੍ਹਿਆ ਹੋਵੇ ਮਹਾਰਾਜ ਮੂਰਖ ਦੱਸਦੇ ਨੇ ਉਹਨੂੰ। ਇੱਥੇ ਵੀ ਇਹੋ ਜਿਹੀ ਗੱਲ ਹੀ ਕਰੀ ਹੈ ਕੋਈ, ਗੱਗੇ ਗੋਏ ਗਾਏ ਜਿਨ ਸੋਢੀ, ਗੱਲੀ ਗੋਬਿੰਦ ਗਰਬ ਭਇਆ। ਵੀ ਗੱਲੀਂ ਬਾਤੀਂ, ਗੱਲੀਂ ਬਾਤੀਂ ਮੈਂ ਵੱਡੀ। ਅਗਲਾ ਸ਼ਬਦ ਨਹੀਂ ਕਹਿੰਦੇ। ਚੱਲ ਮਹਾਰਾਜ ਕਹਿੰਦੇ, ਜਿਸ ਨੇ ਸਿਮਰਨ ਨਹੀਂ ਕੀਤਾ ਤੇ ਪ੍ਰਭੂ ਬਾਰੇ ਨਿਰੀਆਂ ਵਿਦਵਤਾ ਦੀਆਂ ਗੱਲਾਂ ਕੀਤੀਆਂ ਹਨ, ਉਹ ਹੰਕਾਰੀ ਬਣਦਾ ਹੈ ਮਨੁੱਖ। ਨਿਮਰਤਾ ਵਾਲਾ ਨਹੀਂ ਹੁੰਦਾ, ਉਹਦੇ ਕੋਲੇ ਨਿਮਰਤਾ ਨਹੀਂ ਆਉਂਦੀ। ਘੜ ਭਾਂਡੇ ਜਿਨ ਆਵੀ ਸਾਜੀ, ਚਾੜ੍ਹ ਨਿਵਾਹੇ ਤਹੀ ਕੀਆ। ਘੜ ਮੈਨੇ ਘੜ ਕੇ, ਭਾਂਡੇ ਘੜ ਕੇ, ਜਿਵੇਂ ਘੁਮਿਆਰ ਵੀਰ ਇੱਕੋ ਮਿੱਟੀ ਤਿਆਰ ਕਰਦਾ ਉਹ। ਦੇਖਦੇ ਆ ਨਾ ਆਪਾਂ, ਘੁਮਿਆਰ ਵੀਰ ਇੱਕੋ ਮਿੱਟੀ ਆ, ਇੱਕੋ ਤਿਆਰ ਕਰਦਾ ਇੱਕੋ ਜਿਹੀ, ਤੇ ਉਹਦੇ ਭਾਂਡੇ ਵੱਖਰੇ ਵੱਖਰੇ ਬਣਾਉਂਦਾ ਉਹ। ਕੋਈ ਘੜਾ ਬਣਾ ਤਾ, ਕੋਈ ਚਾਟੀ ਬਣਾ ਤੀ, ਕੋਈ ਕੁੱਜਾ ਬਣਾ ਤਾ, ਕੋਈ ਮੱਘਾ ਬਣਾ ਤਾ, ਕੋਈ ਗਾਗਰ ਬਣਾ ਤੀ। ਵੱਖਰੇ ਵੱਖਰੇ ਭਾਂਡੇ ਬਣਾਉਂਦਾ ਨਾ, ਇਸੇ ਤਰ੍ਹਾਂ ਹੀ ਅਕਾਲ ਪੁਰਖ ਵਾਹਿਗੁਰੂ ਨੇ ਇਹ ਭਾਂਡੇ ਵੱਖਰੇ ਵੱਖਰੇ ਸਾਜੇ ਨੇ। ਕਿਹੜੇ? ਮਨੁੱਖਤਾ ਵਿੱਚ ਨਾ ਸਮਝ ਲਿਓ ਹੁਣ। ਮਨੁੱਖਤਾ, ਪਸ਼ੂ ਪੰਛੀ, ਪੇੜ ਪੌਦੇ, ਜੀਵ ਜੰਤੂ, ਕੀੜੇ ਮਕੌੜੇ, ਇਹ ਵੱਖਰੇ ਵੱਖਰੇ ਭਾਂਡੇ ਸਾਜੇ ਨੇ। ਦੂਜੇ ਨੰਬਰ ਤੇ ਚਲੋ ਮਨੁੱਖਤਾ ਵਿੱਚ ਜੇ ਲਿਆਉਂਦੇ ਹਾਂ ਆਪਾਂ ਵੀ ਕਿਸੇ ਦਾ ਕੱਦ ਲੰਬਾ, ਕਿਸੇ ਦਾ ਛੋਟਾ, ਕਿਸੇ ਦਾ ਰੰਗ ਗੋਰਾ, ਕਿਸੇ ਦਾ ਕਾਲਾ। ਇਹ ਇੱਕੋ ਭਾਂਡੀ ਦੇ ਨੇ, ਮਿੱਟੀ ਇੱਕੋ ਹੀ ਹੈ। ਪ੍ਰਭੂ ਪਰਮਾਤਮਾ ਦੀ ਕਲਾ ਜੋ ਆ, ਦੇਖੋ ਆ ਜਿਹੜਾ ਸਰੀਰ ਆ, ਆਪਣੀਆਂ ਚਮੜੀ, ਸਕਿਨ ਜਿਹਨੂੰ ਆਪਾਂ ਕਹਿੰਦੇ ਹਾਂ, ਹੱਡੀਆਂ, ਇਹ ਪਤਾ ਨਹੀਂ ਕਿੱਥੋਂ ਮਟੀਰੀਅਲ, ਇਹੋ ਜਿਹਾ ਮਟੀਰੀਅਲ ਨਹੀਂ ਬਣਾ ਸਕਿਆ ਮਨੁੱਖ, ਨਹੀਂ ਬਣਾ ਸਕਦਾ। ਇਹ ਮਟੀਰੀਅਲ ਅਕਾਲ ਪੁਰਖ ਵਾਹਿਗੁਰੂ ਆਪ ਹੀ ਕੁਦਰਤੀ ਤਿਆਰ ਹੁੰਦਾ ਇਹ। ਉਸ ਕਾਦਰ ਦੀ ਕੁਦਰਤ ਦੇ ਨਿਯਮ ਮੁਤਾਬਕ ਹੀ ਮਟੀਰੀਅਲ ਤਿਆਰ ਹੁੰਦਾ ਆ ਸਰੀਰ ਦਾ ਢਾਂਚਾ। ਇੰਨੀ ਕਲਾ ਦਾ ਮਾਲਕ ਕੋਈ ਨਹੀਂ ਹੈ ਪ੍ਰਭੂ ਪਰਮਾਤਮਾ ਤੋਂ ਬਿਨਾਂ। ਉਹ ਇੱਕੋ ਇੱਕ ਹੀ ਹੈ ਇੰਨੀ ਕਲਾ ਦਾ ਮਾਲਕ, ਜੋ ਸਭ ਜੀਵਾਂ ਨੂੰ ਪੈਦਾ ਕਰਕੇ ਤੇ ਸਾਂਭ ਸੰਭਾਲ ਕਰਦਾ ਹੈ। ਘੜ ਭਾਂਡੇ ਜਿਨ ਆਵੀ ਸਾਜੀ। ਇਹ ਪੰਕਤੀ 'ਚ ਇਹੀ ਸਮਝਾਉਂਦੇ ਨੇ ਮਹਾਰਾਜ ਵੀ ਪਹਿਲਾਂ ਭਾਂਡੇ ਘੜੇ, ਫਿਰ ਆਵੀ 'ਚ ਰੱਖ ਕੇ ਪਕਾਏ, ਜਿਵੇਂ ਘੁਮਿਆਰ ਵੀਰ ਭਾਂਡੇ ਪਕਾਉਂਦਾ। ਇਸੇ ਤਰ੍ਹਾਂ ਉਹ ਅਕਾਲ ਪੁਰਖ ਵਾਹਿਗੁਰੂ ਦੀ ਕੁਦਰਤ ਦੇ ਨਿਯਮ ਮੁਤਾਬਕ ਐਟੋਮੈਟਿਕ ਹੀ ਇਹ ਆਵੀ ਚੱਲ ਰਹੀ ਹੈ। ਕੋਈ ਇਹਨੂੰ ਬਾਲਣ ਗੋਹਾ ਪਾ ਕੇ ਨਹੀਂ ਗਰਮ ਕਰਨ ਦੀ ਜ਼ਰੂਰਤ, ਆਵੀ ਨੂੰ ਤਪਾਉਣ ਦੀ ਜ਼ਰੂਰਤ ਨਹੀਂ, ਕੁਦਰਤੀ ਆਵੀ ਚੱਲ ਰਹੀ ਹੈ। ਕੁਦਰਤੀ ਇਹ ਭਾਂਡੇ ਬਣ ਰਹੇ ਨੇ। ਘੜ ਭਾਂਡੇ ਜਿਨ ਆਵੀ ਸਾਜੀ, ਚਾੜ੍ਹ ਨਿਵਾਹੇ ਤਹੀ ਕੀਆ।
ਮਹਾਰਾਜ ਦੱਸਦੇ ਨੇ, ਛੋਡੀ ਬਾਰੇ ਨੋਟ ਕਰੋ। ਗੁਰੂ ਨਾਨਕ ਸਾਹਿਬ ਜੀ ਨੇ ਇਹ ਲਫ਼ਜ਼ ਕਿਸ ਅਰਥ ਵਿੱਚ ਵਰਤਿਆ ਹੈ, ਇਹ ਸਮਝਣ ਲਈ ਉਹਨਾਂ ਦੀ ਹੀ ਬਾਣੀ ਵਿੱਚੋਂ ਪ੍ਰਮਾਣ। ਧੰਦੇ ਧੱਦੇ ਧਾਰ ਕਲਾ ਜਿਨ ਛੋਡੀ, ਬੰਧ ਨੂੰ ਬੰਧ ਨੂੰ ਬੰਧ ਨੂੰ ਲੱਲੇ ਲਾਏ, ਧੱਦੇ ਜਿਨ ਛੋਡੀ ਬੰਧ ਨਾ। ਇਹ ਵਿਚਾਰ ਆ ਜਿਹੜਾ ਨਾ, ਇਹ ਇਹਦੇ ਹਿੰਟ ਦਿੱਤੇ ਹੋਏ ਨੇ ਵੀ ਇਸ ਤਰ੍ਹਾਂ ਭਾਈ ਗੁਰੂ ਸਾਹਿਬ ਨੇ ਇਹ ਉਚਾਰਨ ਕੀਤਾ ਹੈ। ਤੇ ਜਿਹੜਾ ਅਰਥ ਹੈ ਇਹਦਾ, ਅਰਥ ਮਹਾਰਾਜ ਦੱਸਦੇ ਨੇ, ਜਿਸ ਗੋਬਿੰਦ ਨੇ ਜੀਵ ਭਾਂਡੇ ਬਣਾ ਕੇ ਸੰਸਾਰ ਰੂਪੀ ਆਵੀ ਤਿਆਰ ਕੀਤੀ ਹੈ, ਉਸ ਨੇ ਜਨਮ ਮਰਨ ਦਾ ਗੇੜ ਵੀ ਤਿਆਰ ਕੀਤਾ ਹੋਇਆ ਹੈ। ਅੱਗੇ ਮਹਾਰਾਜ ਦੱਸਦੇ ਨੇ, ਘੱਗੇ ਘਾਲ ਸੇਵਕ ਜੇ ਘਾਲੇ, ਸ਼ਬਦ ਗੁਰੂ ਕੇ ਲਾਗ ਰਹੇ। ਜੇ ਮਨੁੱਖ ਸੇਵਕ ਸੁਭਾਅ ਬਣ ਕੇ ਸੇਵਕਾਂ ਵਾਲੀ ਕਰੜੀ ਮਿਹਨਤ ਕਰੇ, ਜੇ ਆਪਣੀ ਸੁਰਤ ਗੁਰੂ ਦੇ ਸ਼ਬਦ ਵਿੱਚ ਜੋੜੀ ਰੱਖੇ, ਤਾਂ ਮਹਾਰਾਜ ਦੱਸਦੇ ਨੇ ਅਗਲੇ ਸ਼ਬਦ 'ਚ, ਬੁਰਾ ਭਲਾ ਜੇ ਸਮ ਕਰ ਜਾਣੇ, ਇਨ ਬਿਧ ਸਾਹਿਬ ਰਮਤ ਰਹੇ। ਮਹਾਰਾਜ ਦੱਸਦੇ ਨੇ, ਤੇ ਬੁਰਾਈ ਭਲਾਈ ਨੂੰ ਇੱਕੋ ਜਿਹਾ ਜਾਣੇ, ਤਾਂ ਇਹੀ ਤਰੀਕਾ ਹੈ ਜਿਸ ਨਾਲ ਪ੍ਰਭੂ ਨੂੰ ਸਹੀ ਤਰ੍ਹਾਂ ਸਿਮਰ ਸਕਦਾ ਹੈ। ਬੁਰਾਈ ਭਲਾਈ ਦਾ ਮਤਲਬ ਆ ਵੀ ਕੋਈ ਇਨਸਲਟ ਕਰ ਦੇਵੇ, ਜਿਹਨੂੰ ਅੱਜ ਕੱਲ੍ਹ ਦੀ ਭਾਸ਼ਾ 'ਚ ਆਪਾਂ ਕਹਿ ਦਿੰਦੇ ਵੀ ਮੇਰੀ ਇਨਸਲਟ ਕਰਤੀ ਨੇ। ਠੇਠ ਪੰਜਾਬੀ 'ਚ ਆਪਾਂ ਬੇਇੱਜ਼ਤੀ ਕਹਿੰਦੇ ਹਾਂ ਵੀ ਕੋਈ ਬੇਇੱਜ਼ਤੀ ਵੀ ਕਰ ਦੇਵੇ, ਇਨਸਲਟ ਕਰ ਦੇਵੇ, ਤਾਂ ਵੀ ਕੋਈ ਫਰਕ ਨਹੀਂ ਗੁਰਮੁਖ ਪਿਆਰੇ ਨੂੰ। ਤੇ ਜੇ ਕੋਈ ਉਹਦੀ ਉਸਤਤੀ ਕਰਦਾ, ਉਹਦੀ ਸਿਫਤ ਸਲਾਹ ਕਰਦਾ, ਉਹਨੂੰ ਮਾਣ ਸਤਿਕਾਰ ਦਿੰਦਾ, ਤਾਂ ਤਾਂ ਵੀ ਉਹਨੂੰ ਕੋਈ ਫਰਕ ਨਹੀਂ, ਇੱਕੋ ਜਿਹਾ ਲੱਗਦਾ। ਮਾਣ ਸਤਿਕਾਰ ਦੇਣ ਵਾਲਾ ਵੀ ਉਹੀ ਦਿਖਦਾ ਉਹਨੂੰ ਤੇ ਇਨਸਲਟ ਕਰਨ ਵਾਲਾ ਵੀ ਇੱਕੋ ਜਿਹੇ ਦਿਖਦੇ ਨੇ ਵੀ ਪ੍ਰਭੂ ਪਰਮਾਤਮਾ ਨੇ ਬਣਾਏ ਆ ਸਾਰੇ, ਉਹਦਾ ਹੀ ਰੂਪ ਹੈ। ਮਹਾਰਾਜ ਕਹਿੰਦੇ ਉਹ ਸਿਮਰਨ ਕਰ ਸਕਦਾ, ਪ੍ਰਭੂ ਪਰਮਾਤਮਾ ਦਾ ਉਹ ਸਿਮਰਨ ਕਰ ਰਿਹਾ, ਐਂ ਮੰਨ ਲੈਂਦੇ ਆਪਾਂ। ਅੱਗੇ ਸਤਿਗੁਰੂ ਦੱਸਦੇ ਨੇ, ਚੱਚੇ ਚਾਰ ਵੇਦ ਜਿਨ ਸਾਜੇ, ਚਾਰੇ ਖਾਣੀ ਚਾਰ ਜੁਗਾ। ਧਿਆਨ ਨਾਲ ਸੁਣਨਾ ਜੀ, ਜਿਸ ਪਰਮਾਤਮਾ ਨੇ ਅੰਡਜ ਜੇਰਜ ਸੇਤਜ ਉਤਭੁਜ, ਆਂਡੇ ਤੋਂ ਜੀਵ ਪੈਦਾ ਕਰਤੇ, ਜੇਰ ਤੋਂ ਪੈਦਾ ਹੁੰਦੇ ਨੇ ਜੀਵ, ਸੇਤਜ ਮੁੜਕੇ ਚੋਂ ਵੀ ਪੈਦਾ ਹੁੰਦੇ ਨੇ ਤੇ ਉਤਭੁਜ ਧਰਤੀ ਵਿੱਚੋਂ ਵੀ ਪੈਦਾ ਹੁੰਦੇ ਨੇ। ਫਸਲਾਂ ਹੁੰਦੀਆਂ ਨੇ ਧਰਤੀ ਵਿੱਚੋਂ, ਪੇੜ ਪੌਦੇ ਹੁੰਦੇ ਨੇ, ਫਰੂਟ ਪੈਦਾ ਹੁੰਦਾ, ਸਬਜ਼ੀਆਂ ਪੈਦਾ ਹੁੰਦੀਆਂ ਨੇ। ਇਹ ਪ੍ਰਭੂ ਪਰਮਾਤਮਾ ਨੇ ਧਰਤੀ ਵਿੱਚੋਂ, ਪਸੀਨੇ ਵਿੱਚੋਂ ਤੇ ਜੇਰ ਤੇ ਆਂਡੇ ਵਿੱਚੋਂ ਚਾਰ ਖਾਣੀਆਂ ਨੇ ਇਹ ਜੀਵਾਂ ਦੇ ਵਧਣ ਫੁੱਲਣ ਵਾਲੀਆਂ, ਜੀਵਾਂ ਦੀ ਉਤਪਤੀ ਹੋਣ ਵਾਸਤੇ, ਵਾਧਾ ਹੋਣ ਵਾਸਤੇ ਜੀਵਾਂ ਦੇ ਵਿੱਚ ਕਹਿ ਲਓ ਵੀ ਮਨੁੱਖ ਤੋਂ ਮਨੁੱਖ ਪੈਦਾ ਹੋ ਰਿਹਾ, ਧਰਤੀ ਵਿੱਚੋਂ ਪੇੜ ਪੌਦੇ ਫਸਲਾਂ ਪੈਦਾ ਹੋ ਰਹੀਆਂ, ਪਸੀਨੇ ਚੋਂ ਜੀਵ ਪੈਦਾ ਹੋ ਰਹੇ ਨੇ ਤੇ ਆਂਡੇ ਵਿੱਚੋਂ ਵੀ ਪੰਛੀਆਂ ਦੇ ਬੱਚੇ ਆਂਡਿਆਂ ਚੋਂ ਵੀ ਨਿਕਲਦੇ ਨੇ।
ਮਹਾਰਾਜ ਕਹਿੰਦੇ ਨਾ, ਜਿਸ ਪਰਮਾਤਮਾ ਨੇ ਅੰਡਜ, ਜੇਰਜ, ਸੇਤਜ, ਉਤਭੁਜ ਚੌਹਾਂ ਹੀ ਖਾਣੀਆਂ ਦੇ ਜੀਵ ਆਪ ਹੀ ਪੈਦਾ ਕੀਤੇ ਹਨ, ਜਿਸ ਪ੍ਰਭੂ ਨੇ ਜਗਤ ਰਚਨਾ ਕਰਕੇ ਸੂਰਜ ਚੰਦ ਆਦਿਕ ਬਣਾ ਕੇ ਸਮੇਂ ਦੀ ਹੋਂਦ ਕਰਕੇ ਚਾਰੇ ਯੁੱਗ ਆਪ ਹੀ ਬਣਾਏ ਹਨ, ਜਿਸ ਪ੍ਰਭੂ ਨੇ ਆਪਣੇ ਪੈਦਾ ਕੀਤੇ ਰਿਸ਼ੀਆਂ ਦੀ ਰਾਹੀਂ ਚਾਰ ਵੇਦ ਰਚੇ ਹਨ। ਜੋ ਵੀ ਰਚਨਾ ਹੋਈ ਆ, ਉਹ ਆਪ ਹੀ ਸਾਧਨ ਕੁਦਰਤ ਦਾ, ਕੁਦਰਤ ਸਾਧਨ ਬਣਦੀ ਹੈ ਤੇ ਕਰਦਾ ਸਭ ਕੁਝ ਆਪ ਹੀ ਹੈ। ਧਿਆਨ ਦਿਓ, ਕੁਦਰਤ ਸਾਧਨ ਬਣਦੀ ਹੈ, ਕੁਦਰਤ ਇੱਕ ਸਾਧਨ ਹੈ, ਕਰਦਾ ਸਭ ਕੁਝ ਕਾਦਰ ਹੀ ਹੈ ਆਪ ਵਿੱਚ ਵਰਤ ਕੇ। ਮਨੁੱਖ ਤੋਂ ਮਨੁੱਖ, ਮਨੁੱਖ ਤੋਂ ਮਨੁੱਖ ਪੈਦਾ ਹੋ ਰਹੇ ਨੇ, ਜਰੀਆ ਮਨੁੱਖ ਹੀ ਹੈ, ਪਰ ਵਰਤ ਕੇ ਆਪ ਹੀ ਕਲਾ ਉਹ ਸਰੀਰਾਂ ਦੀ ਘਾੜਤ ਘੜਦਾ ਹੈ। ਬੀਜ ਆਪਾਂ ਪਾਉਂਦੇ ਹਾਂ ਜ਼ਮੀਨ ਦੇ ਵਿੱਚ ਤੇ ਉੱਗਦੇ ਉਹਦੀ ਕਿਰਪਾ ਨਾਲ ਹੀ ਆ ਤੇ ਫਲ ਵੀ ਉਹਦੀ ਕਿਰਪਾ ਨਾਲ ਹੀ ਲੱਗਦਾ। ਇਹ ਮਹਾਰਾਜ ਨੇ ਕਿਰਪਾ ਕੀਤੀ ਆ ਵੀ ਚਾਰ ਖਾਣੀਆਂ ਬਣਾ ਕੇ ਚੌਹਾਂ ਖਾਣੀਆਂ ਰਾਹੀਂ ਸ੍ਰਿਸ਼ਟੀ ਨੂੰ, ਕੁਦਰਤ ਨੂੰ ਆਪਣੀ ਨੂੰ ਸਾਜ ਰਿਹਾ ਹੈ। ਜੁਗ ਜੁਗ ਜੋਗੀ ਖਾਣੀ ਭੋਗੀ, ਜੁਗ ਜੁਗ ਜੋਗੀ ਖਾਣੀ ਭੋਗੀ, ਪੜ੍ਹਿਆ ਪੰਡਤ ਆਪ ਵੀ ਆ, ਆਪ ਥੀਆ। ਜੋ ਹਰੇਕ ਯੁੱਗ ਵਿੱਚ ਮੌਜੂਦ ਹੈ, ਜੋ ਚੌਹਾਂ ਖਾਣੀਆਂ ਦੇ ਜੀਵਾਂ ਵਿੱਚ ਵਿਆਪਕ ਹੈ, ਹੋ ਕੇ ਆਪੇ ਰਚੇ ਸਾਰੇ ਪਦਾਰਥ ਆਪ ਹੀ ਭੋਗ ਰਿਹਾ ਹੈ। ਫਿਰ ਨਿਰਲੇਪ ਵੀ ਹੈ, ਇਸ ਚੀਜ਼ ਤੋਂ ਵੱਖਰਾ ਵੀ ਹੈ, ਭੋਗ ਵੀ ਆਪ ਹੀ ਭੋਗ ਰਿਹਾ, ਵਿਆਪਕ ਹੋ ਕੇ ਸਾਰੀਆਂ ਜੀਵਾਂ ਵਿੱਚ ਵਰਤ ਕੇ ਕਰ ਵੀ ਸਭ ਕੁਛ ਆਪ ਹੀ ਰਿਹਾ ਤੇ ਨਿਰਲੇਪ ਵੀ ਹੈ। ਦੇਖੋ ਉਹਦੀ ਕਲਾ ਤਾਕਤ। ਉਹ ਆਪ ਹੀ ਵਿੱਦਿਆ ਦੀ ਉਤਪਤੀ ਦਾ ਮੂਲ ਹੈ ਤੇ ਪੜ੍ਹਿਆ ਹੋਇਆ ਹੈ, ਆਪ ਹੀ ਪੰਡਤ ਹੈ। ਹੁਣ ਇੱਥੇ ਕੋਈ ਫਰਕ ਨਹੀਂ ਰਹਿ ਗਿਆ ਫਿਰ, ਹੁਣ ਤਾਂ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਇ। ਅਕਾਲ ਪੁਰਖ ਵਾਹਿਗੁਰੂ ਇੱਕ ਹੀ ਹੈ ਭਾਈ, ਇੱਕ ਕਰਕੇ ਮੰਨ ਲਾ, ਈਰਖਾ ਦਵੈਤ ਜੈਲਸ ਛੱਡ ਦੇ ਤੇ ਪਿਆਰ ਕਰ ਮਨੁੱਖਤਾ ਦੇ ਨਾਲ, ਜਿਵੇਂ ਆਪਣੇ ਧੀਆਂ ਪੁੱਤਰਾਂ ਬੱਚਿਆਂ ਨਾਲ, ਭੈਣ ਭਰਾਵਾਂ ਨਾਲ ਪਿਆਰ ਰੱਖਦਾ, ਉਵੇਂ ਦੂਜਿਆਂ ਨਾਲ ਵੀ ਰੱਖ। ਛੱਛੇ ਛੱਛੇ ਛਾਇਆ ਵਰਤੀ ਸਭ ਅੰਤਰ, ਤੇਰਾ ਕੀਆ ਭਰਮ ਹੋਆ। ਜੇ ਅਵਿਦਿਆ ਸਭ ਜੀਵਾਂ ਦੇ ਅੰਦਰ, ਜੇ ਅਵਿਦਿਆ ਸਭ ਜੀਵਾਂ ਦੇ ਅੰਦਰ ਪ੍ਰਬਲ ਹੋ ਰਹੀ ਹੈ ਤੇ ਮਨ ਵਿੱਚ ਭਟਕਣਾ ਹੈ, ਇਹ ਤੇਰੀ ਹੀ ਬਣਾਈ ਹੋਈ ਹੈ। ਵਾਹ! ਭਰਮ ਉਪਾਏ ਭੁਲਾਈਅਨ, ਆਪੇ ਤੇਰਾ ਕਰਮ ਹੋਆ। ਧੰਨ ਗੁਰੂ।